ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮਰ ਗਿਆ, ਮਰ ਗਿਆ। ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ?
ਮੁਲਾਜ਼ਮਾਂ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਇਹ ਕਿਹਾ ਜਾਂਦਾ ਸੀ, ਇਹ ਨਾਅਰੇ ਲਗਾਏ ਜਾਂਦੇ ਸੀ ਅਤੇ ਇਹ ਕਿਹਾ ਜਾ ਰਿਹਾ ਸੀ ਕਿ ਮੁਲਾਜ਼ਮਾਂ ਦੇ ਹੱਕਾਂ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਸੋਚਿਆ ਜਾਏਗਾ। ਪਰ ਅੱਜ ਦੇਖਿਆ ਜਾਵੇ ਤਾਂ ਹਰ ਵਰਗ ਦੇ ਮੁਲਾਜ਼ਮ ਜਿਹੜੇ ਹਨ ਉਹ ਸੰਘਰਸ਼ ਕਰਦੇ ਦਿਖਾਈ ਦੇ ਰਹੇ ਹਨ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਰੋਡ ਦੇ ਉੱਤੇ ਬੈਠੇ ਦਿਖਾਈ ਦੇ ਰਹੇ ਹਨ। ਅੱਜ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ hoshiarpur ਦੇ punbus ਰੋਡਵੇਜ਼ ਦੀਆਂ, ਰੋਡਵੇਜ਼ ਦੇ ਬਾਹਰ ਦੀਆਂ, ਜਿੱਥੇ ਕਿ ਵਰਕਸ਼ਾਪ ਦੇ ਬਾਹਰ ਜਿਹੜੇ ਹਨ ਸਾਰੇ ਕੱਚੇ ਕਾਮੇ ਜਿਹੜੇ ਹਨ ਸੰਘਰਸ਼ ਕਰਦੇ ਦਿਖਾਈ ਦੇ ਰਹੇ ਹਨ। ਸਾਡੇ ਨਾਲ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਲਗਾਤਾਰ ਰੋਸ ਪ੍ਰਦਰਸ਼ਨ ਕਰਦੇ ਆ ਰਹੇ ਹੋ। 3 ਸਾਲ ਪਹਿਲਾਂ, 3.5 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਸਰਕਾਰ ਇਸ ਆਸ ਤੇ ਲਿਆਂਦੀ ਵੀ ਮੁਲਾਜ਼ਮਾਂ ਦੀ ਸਰਕਾਰ ਕਹਿੰਦੇ ਸੀਗੇ, ਪਰ 3.5, 4 ਸਾਲ ਤੋਂ ਬਾਅਦ ਵੀ ਮੁਲਾਜ਼ਮ ਤਾਂ ਉਦਾਂ ਹੀ ਸੰਘਰਸ਼ ਹੀ ਕਰਦੇ ਦਿਖਾਈ ਦੇ ਰਹੇ।
ਜਿੱਥੋਂ ਤੱਕ ਜੀ ਸਾਨੂੰ ਆਸ ਸੀ ਕਿ ਆਮ ਲੋਕਾਂ ਦੀ ਸਰਕਾਰ ਆ, ਪਰ ਆਮ ਲੋਕਾਂ ਦੀ ਨਹੀਂ, ਇਹ ਸਰਕਾਰ ਆ ਜਿਹੜੀ ਇਹ ਵੀ ਖਾਸ ਲੋਕਾਂ ਦੀ ਆ। ਇਹਨਾਂ ਨੇ ਜਿਹੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਸਾਡੇ ਕੰਟਰੈਕਟ ਮੁਲਾਜ਼ਮਾਂ ਦੇ ਨਾਲ ਕਿ ਤੁਹਾਨੂੰ ਆਉਂਦਿਆਂ ਹੀ ਰੈਗੂਲਰ ਕੀਤਾ ਜਾਊਗਾ, ਅਜੇ ਤੱਕ ਕੋਈ ਵੀ ਮੁਲਾਜ਼ਮ ਆ ਜਿਹੜਾ ਇਹਨਾਂ ਨੇ ਕੱਚਾ ਮੁਲਾਜ਼ਮ ਕੋਈ ਵੀ ਪੱਕਾ ਨਹੀਂ ਕੀਤਾ, ਬਲਕਿ ਇੱਥੋਂ ਤੱਕ ਕਿ ਮੁੱਖ ਮੰਤਰੀ ਮੀਟਿੰਗ ਕਰਨ ਤੱਕ ਨਹੀਂ ਹੈਗਾ ਕਿਸੇ ਦੇ ਨਾਲ, ਕਿਸੇ ਮੁਲਾਜ਼ਮ ਦੇ ਨਾਲ ਮੀਟਿੰਗ ਕਰਾਂ।
ਪੱਕਾ ਭਾਜੀ, ਪੱਕਾ ਕਰਨ ਦੀ ਗੱਲ ਤਾਂ ਬੜੀ ਦੂਰ ਦੀ ਗੱਲ ਆ। ਤੁਸੀਂ ਤਾਂ ਹੁਣ ਲਗਾਤਾਰ ਬੀਤੇ ਸਮੇਂ ਤੋਂ ਇਹੀ ਮੰਗ ਨੂੰ ਲੈ ਕੇ ਵੀ kilometerscheme ਨਹੀਂ ਲਾਗੂ ਕਰਨ ਦੇਣੀ ਜਾਂ ਜਿਹੜੇ ਪ੍ਰਾਈਵੇਟੇਸ਼ਨ ਨਹੀਂ ਹੋਣ ਦੇਣੀ, ਇਹਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਸੀ, ਮੀਟਿੰਗਾਂ ਚੱਲਦੀਆਂ ਸੀ, ਪਰ ਅੱਜ ਤਾਂ ਉਹ ਵੀ ਹੋ ਜਾਣਾ, ਅੱਜ 2 ਵਜੇ ਟੈਂਡਰ ਖੁੱਲ ਜਾਣੇ।
ਅੱਜ ਜੀ ਟੈਂਡਰ ਖੁੱਲਣਾ ਸੀ 2 ਵਜੇ, ਜਿਹਦੇ ਸਬੰਧ ਵਿੱਚ ਅੱਜ ਸਾਡੀ ਗੇਟ ਰੈਲੀ ਸੀ 11 ਵਜੇ, ਯਾਨੀ ਕਿ ਹੜਤਾਲ ਦਾ ਕੋਈ ਐਲਾਨ ਨਹੀਂ ਸੀਗਾ। 2 ਘੰਟੇ ਲਈ ਬੱਸ ਸਟੈਂਡ ਬੰਦ ਸੀਗੇ। ਉਹਦੀ ਸੂਬਾ ਕਮੇਟੀ ਵੱਲੋਂ ਕਾਲ ਸੀਗੀ ਕਿ 2 ਘੰਟੇ ਬੱਸ ਸਟੈਂਡ ਬੰਦ ਕਰਨੇ, ਪਰ ਇਹ ਸਰਕਾਰ ਨੇ ਜਿਹੜੇ ਸਾਡੇ ਯੂਨੀਅਨ ਦੇ ਨੁਮਾਇੰਦੇ ਉਹਨਾਂ ਨੂੰ ਜ਼ਬਰਦਸਤੀ ਘਰਾਂ ਦੇ ਵਿੱਚੋਂ ਚੱਕ ਕੇ ਥਾਣਿਆਂ ਦੇ ਵਿੱਚ ਨਜ਼ਰਬੰਦ ਕੀਤਾ, ਕਿਸੇ ਨੂੰ ਕਿਤੇ ਨਜ਼ਰਬੰਦ ਕੀਤਾ, ਬਲਕਿ ਅਜੇ ਤੱਕ ਸਾਨੂੰ ਪਤਾ ਨਹੀਂ ਸਾਡੇ ਆਗੂ ਜਿਹੜੇ ਆ ਕਿੱਥੇ ਆ। ਉਹਦੇ ਸਬੰਧ ਵਿੱਚ ਸਾਨੂੰ ਫਿਰ ਇਹ ਡਿਪੂ ਜਿਹੜਾ ਬੰਦ ਕਰਨਾ ਪਿਆ ਉਹਦੇ।
ਪਰ ਕਈ ਕਈ ਜ਼ਿਲ੍ਹਿਆਂ ਚੋਂ ਇਦਾਂ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਵੀ ਪ੍ਰਦਰਸ਼ਨ ਕਰਦਿਆਂ ਮੁਲਾਜ਼ਮਾਂ ਨੂੰ ਵੀ ਚੱਕ ਕੇ ਲੈ ਗਈ ਪੁਲਿਸ, ਤਾਂ ਇਹ ਕਿੱਦਾਂ ਸਮਝਦੇ, ਕਿੱਦਾਂ ਦੇਖਦੇ ਹੋ?
ਜੀ ਬਹੁਤ ਮਾੜੀ ਗੱਲ ਆ ਜੀ ਸਰਕਾਰ ਵਾਸਤੇ, ਇਦਾਂ ਚਾਹੀਦਾ ਨਹੀਂ ਸੀਗਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਜਨਤਾ ਖਰਾਬ ਹੋਵੇ। ਅਸੀਂ ਹੜਤਾਲ ਕਰਕੇ ਰਾਜੀ ਨਹੀਂ ਹੈਗੇ। ਸਰਕਾਰ ਆ ਜਿਹੜੀ kilometerscheme ਆ ਜਿਹੜੀ ਉਹਨੂੰ ਬਾਰ-ਬਾਰ ਲਿਆ ਰਹੀ ਆ ਆਪਣੇ ਫਾਇਦੇ ਵਾਸਤੇ, ਯਾਨੀ ਕਿ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਕੋਈ ਪ੍ਰਾਈਵੇਟ ਅਦਾਰਾ ਰਹੂਗਾ ਨਹੀਂ, ਉਹ ਪ੍ਰਾਈਵੇਟ ਅੱਜ ਖੁਦ ਪ੍ਰਾਈਵੇਟਾਂ ਦਾ ਖਾਸ ਬਣ ਗਿਆ। ਇਸ ਫਾਇਦਾ ਆ ਜਿਹੜਾ ਪ੍ਰਾਈਵੇਟਾਂ ਨੂੰ ਹੋ ਰਿਹਾ ਜੀ, ਜਿਹੜੇ ਬੱਸ ਸਟੈਂਡ ਬੰਦ ਆ, ਸਾਰੀ ਰੋਡਵੇਜ ਬੰਦ ਆ, ਉਹਦਾ ਫਾਇਦਾ ਜਿਹੜਾ ਉਹ ਵੀ ਪ੍ਰਾਈਵੇਟ ਅਦਾਰੇ ਨੂੰ ਹੋ ਰਿਹਾ।
ਭਾਜੀ, ਅੱਜ ਸੰਘਰਸ਼ ਵੀ ਨਹੀਂ ਕਰ ਸਕਦੇ, ਜੇ ਸੰਘਰਸ਼ ਕਰਨ ਬੈਠੇ ਹੋ ਤਾਂ ਉਹਨਾਂ ਨੂੰ ਵੀ ਚੱਕ ਕੇ ਲੈ ਗਏ। ਕੀ ਸੋਚਦੇ ਹੋ ਇਦਾਂ ਦੀ ਨੀਤੀ ਬਾਰੇ?
ਸਰ ਦੇਖੋ, ਇਹ ਤਾਂ ਸਰਕਾਰ ਦੀ ਮਾੜੀ ਚਾਲ ਹੈ। ਜਦੋਂ ਬੰਦਾ ਇੱਕ ਤਾਂ ਸਾਡੀ ਪਹਿਲੇ ਜਿਹੜਾ ਸੀ ਸਵੇਰੇ ਸਾਡਾ 11 ਵਜੇ ਦਾ ਹੀ ਗੇਟ ਬੰਦ ਦਾ ਪ੍ਰੋਗਰਾਮ, ਕਿਸੇ ਨੂੰ ਨਹੀਂ ਪਤਾ ਵੀ ਹੜਤਾਲ ਹੋਣੀ ਹੈ। ਅਬਰ ਇਹਨਾਂ ਨੇ ਸਾਡੇ ਜਿਹੜੇ ਮੇਨ ਆਗੂ ਹੈ, ਸਾਡੇ ਸੈਕਟਰੀ ਸਾਹਿਬ, ਸਾਡੇ ਡਿਪੂ ਪ੍ਰਧਾਨ, ਉਹ ਸਾਰੇ ਇਹਨਾਂ ਨੇ ਨਜ਼ਰਬੰਦ ਕਰਤੇ। ਅਗਰ ਉਹਨਾਂ ਨੂੰ ਰਿਹਾ ਨਹੀਂ ਕਰਦੇ ਸ਼ਾਮ ਤੱਕ ਤਾਂ protest ਹੋਰ ਤਿੱਖਾ ਹੋਏਗਾ ਜਾਂ ਕੋਈ ਰੋਡ ਬਲੋਕ, ਹੜਤਾਲ ਅਣਮਿੱਥੇ ਸਮੇਂ ਲਈ ਵੀ ਕੀਤੀ ਜਾ ਸਕਦੀ ਹੈ।
ਸੋ ਜੇਕਰ ਅਜਿਹੀ ਧੱਕੇਸ਼ਾਹੀ ਹੁੰਦੀ ਰਹੀ ਤਾਂ ਸੰਘਰਸ਼ ਹੋਰ ਤਿੱਖਾ ਹੋਏਗਾ, ਇਹ ਆਗੂਆਂ ਦਾ ਕਹਿਣਾ ਹੈ। Hoshiarpur ਤੋਂ ਤਸਵੀਰਾਂ ਦਿਖਾਈਆਂ ਹਨ ਪੰਜਾਬ ਰੋਡਵੇਜ਼ ਦੇ ਵਰਕਸ਼ਾਪ ਦੇ ਬਾਹਰ ਦੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਹਨ ਇਹ ਕੱਚੇ ਕਾਮੇ ਜਿਹੜੇ ਹਨ ਉਹ ਸੰਘਰਸ਼ ਕਰਦੇ ਦਿਖਾਈ ਦੇ ਰਹੇ ਹਨ। ਹਾਲੇ ਤੱਕ ਇਹਨਾਂ ਨੇ ਇਹੀ ਕਿਹਾ ਹੈ ਕਿ ਸੋਚ ਅਜਿਹੀ ਕੁਝ ਨਹੀਂ ਸੀ, 1-2 ਘੰਟੇ ਦੀ ਸਟ੍ਰਾਈਕ ਸੀ, ਪਰ ਜੋ ਸਰਕਾਰ ਵੱਲੋਂ ਸਾਡੇ ਆਗੂਆਂ ਨਾਲ ਕੀਤਾ ਗਿਆ ਉਸ ਨੂੰ ਲੈ ਕੇ ਇਹ ਹੜਤਾਲ ਕੀਤੀ ਗਈ ਹੈ। ਕੈਮਰਾ ਪਰਸਨ ਜਸੀ ਨਾਲ ਯੋਗੇਸ਼ ਕੁਮਾਰ, PTC News, hoshiarpur.